ਇਹ ਕਹਿ ਸਕਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਨਿਵਾਸ ਦੇਣਾ ਹੀ ਹੈ, ਕਿਉਂਕਿ ਉਹ ਬਹੁਤ ਫਕੀਰ ਰੂਹ ਸੀ, ਇੱਕ ਫੱਕਰ ਰੂਹ। ਮੈਂ ਉਹਨਾਂ ਦੇ ਵਿੱਚੋਂ ਹਮੇਸ਼ਾ ਇੱਕ ਫੱਕਰ ਨੂੰ ਦੇਖਿਆ, ਇੱਕ ਫਕੀਰ ਨੂੰ ਦੇਖਿਆ। ਸੋ ਸਾਨੂੰ ਬਹੁਤ ਵੱਡੀ ਅਹ, ਜਿਹੜੀ ਆ ਉਹ ਇੱਕ ਅਹ, ਸੁਚੱਜੀ ਸੋਚ ਦੇ ਕੇ ਗਏ। ਉਹਨਾਂ ਨੇ ਇਹੀ ਕਹਿ ਦੱਸਿਆ ਕਿ ਗੰਦਾ ਨਹੀਂ ਗਾਉਣਾ, ਸੁਰੀਲੀ ਗਾਇਕੀ ਤੇ ਚੰਗੇ ਸੁਥਰੇ ਅੱਖਰਾਂ ਦੀ ਗਾਇਕੀ ਜਿਹੜੀ ਉਹ ਹਮੇਸ਼ਾ ਦੇ ਕੇ ਗਏ ਨੇ। ਸੋ ਇੱਕ ਫੱਕਰ ਵਾਲੀ ਜ਼ਿੰਦਗੀ ਜੀ ਕੇ ਗਏ ਨੇ। ਸੋ ਪ੍ਰਮਾਤਮਾ ਉਹਨਾਂ ਦੀ ਫੁਲਵਾੜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਤੇ ਸਾਨੂੰ ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿਵੇਂ ਦੇਖਦੇ ਹੋ ਕਿ ਇੱਕ ਇਸ ਤਰ੍ਹਾਂ ਦੇ ਉਸਤਾਦ ਸੀਗੇ ਜਿਨ੍ਹਾਂ ਨੂੰ ਬਹੁਤ ਸਾਰੇ ਪੰਜਾਬੀ ਸਿੰਗਰ ਜਿਹੜੇ ਇੰਡਸਟਰੀ ਨੂੰ ਦਿੱਤੇ ਆ, ਲੱਗ ਰਿਹਾ ਕਿ ਇਸ ਤਰ੍ਹਾਂ ਦੇ ਉਸਤਾਦ ਦੁਆਰਾ ਜਿਹੜਾ
ਅਸੀਂ ਸਾਰੇ ਇਦਾਂ ਦੇ ਨਹੀਂ, ਇਦਾਂ ਦੇ ਉਸਤਾਦ ਜਿਹੜੇ ਹੁੰਦੇ ਉਹ ਸਦੀ ਬਾਅਦ ਇੱਕੋ ਹੀ ਹੁੰਦੇ ਆ। ਜਿੱਦਾਂ ਨੁਸਰਤ ਸਾਹਿਬ ਸੀਗੇ, ਚਰਨਜੀਤ ਅਹੂਜਾ ਸਾਹਿਬ ਸੀਗੇ, ਸ਼ਾਹਕੋਟੀ ਸਾਹਿਬ, ਇਹ ਸਦੀ ਚ ਇੱਕ ਵਾਰੀ ਆਉਂਦੇ, ਇੱਕੋ ਹੀ ਆਉਂਦੇ। ਹਾਂਜੀ।
ਲੇਕਿਨ ਇਹਨਾਂ ਦੇ ਜਾਣ ਨਾਲ ਜੋ ਘਾਟਾ ਪਿਆ, ਕਿਤੇ ਪੂਰਾ ਹੋ ਸਕੇ?
ਕਦੇ ਵੀ ਉਹ ਘਾਟਾ ਨਹੀਂ ਪੂਰਾ ਹੋਣਾ, ਲੇਕਿਨ ਉਹਨਾਂ ਦੀ ਜੋ ਗਾਇਕੀ ਆ, ਜੋ ਉਹਨਾਂ ਦੇ ਜਿੰਨੇ ਅਸੀਂ ਸਾਰੇ ਸਟੂਡੈਂਟ ਆ, ਵਿਦਿਆਰਥੀ ਆ, ਉਹਨਾਂ ਦੇ ਚੇਲੇ ਆ, ਤੇ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਆ ਫੁਲਵਾੜੀ ਆ ਜਿੰਨੀ ਉਹ ਸਾਰੀ ਜਿੰਦਾ ਰੱਖੂਗੀ, ਕਿਉਂਕਿ ਜਿਸਮਾਨੀ ਤੌਰ ਤੇ ਉਹ ਸਾਡੇ ਚੋਂ ਗਏ ਆ, ਲੇਕਿਨ ਸਾਡੇ ਗੀਤਾਂ ਦੇ ਵਿੱਚ, ਸਾਡੇ ਸੰਗੀਤ 'ਚ, ਸਾਡੇ ਸਾਹਾਂ ਦੇ ਵਿੱਚ ਹਮੇਸ਼ਾ ਜਿੰਦਾ ਰਹਿਣਗੇ ਤੇ ਉਹਨਾਂ ਦਾ ਸੰਗੀਤ ਹਮੇਸ਼ਾ ਗੂੰਜਦਾ ਰਹੇਗਾ।